ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਚਲੋ ਜੀ, ਆਪਾਂ ਅੱਜ ਪਹੁੰਚ ਗਏ ਆ ਬਾਜਵਾ ਫਾਰਮ ਤੇ। ਬਾਜਵਾ ਫਾਰਮ ਦੇ ਪਸ਼ੂ ਪਾਲਣ ਦਾ ਕੰਮ ਕਰਦੇ ਨੇ ਤੇ ਅਸੀਂ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਇਹਦੇ ਵਿੱਚ ਆਮਦਨ ਹੈ ਤੇ ਕੀ ਇਹ 'ਚ ਨੁਕਸਾਨ ਹੈ ਤੇ ਕਿੰਨੇ ਟਾਈਮ ਤੋਂ ਇਹ ਪਸ਼ੂ ਪਾਲਣ ਕਰ ਰਹੇ ਆ। ਤੇ ਆਜੋ ਜੀ, ਇਹਦਾ ਲੈਂਦੇ ਆ ਪਰਿਚੇ ਤੇ ਗੁਰਮੇਜਰ ਉਹਦੇ ਕੋਲ ਪੁੱਛਦੇ ਆ ਜੀ। ਹਾਂਜੀ, ਦੱਸੋ ਜੀ, ਮੇਰੇ ਚੱਲਣ ਵਾਲਿਆਂ ਦੀ ਚੀਜ਼ ਦੱਸੋ, ਜੋ ਇਹ ਪਸ਼ੂ ਪਾਲਣ ਕਰ ਰਹੇ ਨੇ, ਕਿੰਨੇ ਤੁਸੀਂ ਸਾਲਾਂ ਤੋਂ ਕਰ ਰਹੇ ਹੋ ਤੇ ਕੀ ਤੁਹਾਨੂੰ ਇਹ 'ਚ ਬੈਨੀਫਿਟ ਲੱਗਾ ਏ ਤੇ ਤੁਸੀਂ ਮਤਲਬ ਕਿ ਕਿਵੇਂ ਗਰੋਥ ਕੀਤੀ ਇਹਨੇ, ਇਹ ਚੀਜ਼ ਦੱਸੋ।
ਨਮਸਕਾਰ ਦੋਸਤੋ, ਅੱਜ ਇਹ ਸਿਮਰ ਜੀ ਢਿੱਲੋਂ ਸਾਹਿਬ ਸਾਡੇ ਕੋਲ ਫਾਰਮ ਤੇ ਪਹੁੰਚੇ ਨੇ। ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਇਹ ਸਾਡੇ ਫਾਰਮ ਤੇ ਆ ਕੇ ਮੇਰੇ ਕੋਲੋਂ ਮੇਰੇ ਪਸ਼ੂ ਫਾਰਮ ਦੀ ਜਾਣਕਾਰੀ ਲੈਣਾ ਚਾਹੁੰਦੇ ਸੀ।
ਥੋੜੇ ਇੱਕ ਵਾਰੀ ਪਸ਼ੂ ਦਿਖਾ ਦਿਓ ਜੀ ਸਾਰਿਆਂ ਨੂੰ, ਇੱਕ ਵਾਰ ਸਾਰਿਆਂ ਦੀ ਝਾਤੀ ਮਿਲਾ ਦਿਓ ਮੋਟੀ ਮੋਟੀ ਪਸ਼ੂਆਂ ਤੇ ਆ ਗਾਈਆਂ ਤੇ, ਕਿ ਗਾਈਆਂ ਦਾ ਵੀ ਦੱਸਿਓ ਤੇ ਮੱਝਾਂ ਦਾ ਵੀ ਦੱਸਿਓ।
ਇਹ ਜਾਣਕਾਰੀ ਅਨੁਸਾਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਵੀ ਮੈਂ ਪਿੰਡ ਬਰਨਾਲਾ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ।
ਹਾਂਜੀ।
ਇਹ ਮੈਂ ਛੋਟੇ ਜਿਹੇ ਲੈਵਲ ਤੇ ਆਪਣਾ ਫਾਰਮ ਖੋਲ੍ਹਿਆ ਸੀ ਢਿੱਲੋਂ ਸਾਹਿਬ ਜੀ।
ਹਾਂਜੀ ਹਾਂਜੀ।
ਅੱਜ ਇਹ ਮੇਰਾ ਫਾਰਮ ਗਰੋਥ ਕਰ ਚੁੱਕਾ ਹੈ। ਮੇਰੇ ਕੋਲ ਇਸ ਟਾਈਮ ਬਾਰਾਂ ਡੰਗਰ ਨੇ, ਬਾਰਾਂ ਪਸ਼ੂ ਨੇ ਮੇਰੇ ਕੋਲ, ਜਿਹਦੇ ਵਿੱਚ ਗਾਵਾਂ, ਜਿੱਦਾਂ ਸਾਹੀਵਾਲ ਗਾਵਾਂ, ਇੱਧਰ ਕੈਮਰਾ ਮੈਨ, ਜਿੱਦਾਂ ਸਾਹੀਵਾਲ ਹੋ ਗਈ, ਦੇਸ ਸਾਹੀਵਾਲ ਹੋ ਗਈ, ਐਚ ਐਫ ਹੋ ਗਈ, ਗਿਰ ਹੋ ਗਈ ਤੇ ਦੇਸੀ ਗਾਵਾਂ ਕੁਝ ਮੇਰੇ ਕੋਲ ਹੈਗੀਆਂ ਨੇ।
ਹਾਂਜੀ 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 ਹਾਂਜੀ। ਅੱਛਾ, ਛੇ ਵਾਲ ਨਸਲ ਹੈ ਜੀ ਇਹ। ਹਾਂਜੀ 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 ਹਾਂਜੀ
ਤੇ ਆਪਾਂ ਇਹ ਛੋਟੇ ਜਿਹੇ ਲੈਵਲ ਤੇ ਮੈਂ ਦੋ ਜਾਨਵਰਾਂ ਤੋਂ ਕੰਮ ਸ਼ੁਰੂ ਕੀਤਾ ਸੀ ਆਪਣੇ ਟਾਈਮ ਤੇ।
ਹਾਂਜੀ ਹਾਂਜੀ।
ਦੋ ਹੀ ਮੇਰੇ ਕੋਲ, ਇੱਕ ਗਾਂ ਸੀਗੀ ਤੇ ਇੱਕ ਮੱਝ ਦੇ ਲੈਵਲ ਤੋਂ ਮੈਂ ਸਟਾਰਟ ਕਰਕੇ ਤੇ ਅੱਜ ਮੇਰੇ ਕੋਲ ਬਾਰਾਂ ਤੇਰਾਂ ਪਸ਼ੂ ਹੋ ਚੁੱਕੇ ਨੇ।
ਤੁਸੀਂ ਇਹ ਚੀਜ਼ ਦੱਸੋ ਜੀ ਕਿ ਤੁਹਾਡਾ ਕਿੰਨੇ ਕੁ ਲੀਟਰ ਦੁੱਧ ਜਾਂਦਾ ਹੈ, ਕਿ ਕੀ ਐਵਰੇਜ ਉਹਦੀ ਤੇ ਕਿਵੇਂ ਤੁਸੀਂ ਇਹਨਾਂ ਨੂੰ ਡਾਈਟ 'ਚ ਮਤਲਬ ਕਿ ਖੁਰਾਕ 'ਚ ਕੀ ਤੁਸੀਂ ਖਵਾ ਰਹੇ ਹੋ, ਬਸ ਇਹ ਚੀਜ਼ ਦੱਸੋਗੇ ਕਿੰਨੇ ਲੀਟਰ ਦੁੱਧ ਜਾਂਦਾ ਹੈ ਤੇ ਕੀ ਹਿਸਾਬ ਕਿਤਾਬ ਹੈ।
ਢਿੱਲੋਂ ਸਾਹਿਬ, ਜੇ ਤੁਸੀਂ ਦੁੱਧ ਦੀ ਗੱਲ ਕਰੋ ਤੇ ਮੇਰਾ ਇੱਕ ਕੁਆਂਟਲ ਤੇ ਵੀਹ ਕਿਲੋ ਦਿਨ ਦਾ ਦੁੱਧ ਜਿਹੜਾ ਉਸ ਦਿਨ ਦੀ ਨਿਕਲਦੀ ਹੈ, ਇੱਕ ਕੁਆਂਟਲ ਵੀਹ ਕਿਲੋ, ਕਿਉਂਕਿ ਜਿਹੜੀਆਂ ਮੇਰੀਆਂ ਗਾਵਾਂ ਉਹ ਚੰਗਾ ਦੁੱਧ ਦਿੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਇਹ ਮੱਝਾਂ ਹੋ ਗਈਆਂ, ਇਹ ਮੋਹਰੇ ਦੀ ਮੱਝ ਹੈ, ਕੈਮਰਾ ਮਾੜਾ ਜਿਹਾ ਕੈਮਰਾ, ਮੋਹਰੇ ਦੀ ਮੱਝ ਨਸਲ ਹੈ।
ਹਾਂਜੀ। ਇਹ ਤੁਹਾਨੂੰ ਮੱਝਾਂ 'ਚ ਜ਼ਿਆਦਾ ਲੱਗਾ ਬੈਨੀਫਿਟ ਕਿ ਗਾਵਾਂ 'ਚ ਲੱਗਾ ਜੀ?
ਦੇਖੋ ਢਿੱਲੋਂ ਸਾਹਿਬ, ਮੱਝਾਂ ਤੇ ਗਾਵਾਂ ਦੇ ਵਿੱਚ ਹੁਣ ਗਾਵਾਂ ਦੇ ਦੁੱਧ ਦੀ ਗਰੋਥ ਜ਼ਿਆਦਾ ਹੈ, ਗਾਵਾਂ ਦਾ ਦੁੱਧ ਬਹੁਤ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ
ਤੇ ਜਿੱਦਾਂ ਇਹ ਮੱਝ ਮੋਹਰੇ ਦੀਆਂ, ਇਹਨਾਂ ਦਾ ਪੰਦਰਾਂ ਪੰਦਰਾਂ ਲੀਟਰ, ਤੇਰਾਂ ਤੇਰਾਂ ਲੀਟਰ ਦੋਵਾਂ ਮੱਝਾਂ, ਦੋ ਮੱਝਾਂ ਮੇਰੇ ਕੋਲ ਹੈਗੀਆਂ ਇਸ ਟਾਈਮ ਮੌਕੇ ਤੇ।
ਹਾਂਜੀ।
ਗਾਵਾਂ ਮੇਰੇ ਕੋਲ ਜ਼ਿਆਦਾ ਕੁਛ, ਜਿੱਦਾਂ ਸਾਹੀਵਾਲ ਹੋ ਗਈ, ਐਚ ਐਫ ਹੋ ਗਈ, ਗਿਰ ਨਸਲ ਦੀ ਗਾਂ ਵੀ ਹੈਗੀ ਹੈ, ਦੇਸੀ ਗਾਂ ਵੀ ਹੈਗੀਆਂ।
ਤੇ ਮਤਲਬ ਕਿ ਕੀ ਤੁਹਾਡੀ ਸਾਲ ਦੀ ਕੀ ਔਸਤ ਨਿਕਲਦੀ ਆਮਦਨ ਦੀ?
ਤੇ
ਜੇ ਆਮਦਨ ਦੀ ਗੱਲ ਕੀਤੀ ਜਾਵੇ ਤੇ ਸਾਲ ਦੀ ਕਿੰਨੀ ਕੁ ਆਮਦਨ ਤੁਹਾਨੂੰ ਹੋ ਜਾਂਦੀ ਹੈ ਤੇ ਉਹ ਚੀਜ਼ ਦੱਸੋ ਜੀ ਬਿਜ਼ਨਸ ਵਿੱਚ।
ਆਮਦਨ ਦੀ ਗੱਲ ਕਰੀਏ ਸਰ ਆਪਾਂ ਤੇ ਮੰਥਲੀ ਦੇ ਹਿਸਾਬ ਨਾਲ ਮੈਂ ਤੁਹਾਨੂੰ ਛੋਟੇ ਜਿਹੇ ਲੈਵਲ ਤੇ ਦੱਸ ਦਿੰਦਾ ਵੀ ਜਿਹੜਾ ਮੇਰਾ ਇੱਕ ਮਹੀਨੇ ਦਾ ਦੁੱਧ ਹੈ ਨਾ, ਉਹ ਸਰ ਇੱਕ ਲੱਖ ਰੁਪਈਆ ਪਲੱਸ ਮਹੀਨੇ ਦਾ ਮੇਰਾ ਦੁੱਧ ਸੇਲ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਘਰ ਆਪਾਂ ਖੁੱਲ੍ਹਾ ਦੁੱਧ ਜਿੱਦਾਂ ਪੰਦਰਾਂ ਵੀਹ ਲੀਟਰ ਦੁੱਧ ਘਰ ਦੇ ਵਿੱਚ ਖੁੱਲ੍ਹੇ ਜੀ ਆਪਣਾ ਉਹਨਾਂ ਵਾਸਤੇ ਰੱਖੀਦਾ।
ਮਤਲਬ ਕਿ ਅੱਧਾ ਤੁਸੀਂ ਖਰਚਾ ਕੱਢ ਲਓ ਤੇ ਅੱਧੇ ਤੁਸੀਂ ਮਤਲਬ ਕਿ ਪੈਸੇ ਬਚਾ ਲੈਂਦੇ ਹੋਵੋਗੇ, ਹਨਾ ਜੀ?
ਦੇਖੋ ਜੀ, ਮੈਂ ਬਹੁਤ ਜ਼ਿਆਦਾ YouTube ਤੇ ਵੀਡੀਓ ਦੇਖਦਾ, ਮੁੰਡੇ ਦੱਸਦੇ ਆ ਅਸੀਂ ਪਝੱਤਰ ਪਰਸੈਂਟ
ਹਾਂਜੀ
ਇਨਕਮ ਕੱਢੀ ਦੀ ਹੈ, ਸੱਤਰ ਪਰਸੈਂਟ ਇਨਕਮ ਕੱਢੀ ਦੀ ਹੈ। ਇਹ ਪਸ਼ੂ ਪਾਲਣ ਧੰਦਾ ਇਹੋ ਜਿਹਾ ਜੇ ਢਿੱਲੋਂ ਸਾਹਿਬ, ਤੁਸੀਂ ਮੇਰੇ ਫਾਰਮ ਤੇ ਆਏ ਹੋ, ਜਾਣਕਾਰੀ ਅਨੁਸਾਰ ਮੈਂ ਤੁਹਾਡੇ ਮੇਰੇ ਦੋਸਤ ਵੀ ਦੇਖ ਰਹੇ ਨੇ, ਪਸ਼ੂ ਪਾਲਣ ਦੇ ਵਿੱਚ ਕੋਈ ਸੱਤਰ ਪਰਸੈਂਟ, ਕੋਈ ਸੱਠ ਪਰਸੈਂਟ ਕਹਿੰਦਾ ਤੇ ਉਹ ਬਿਲਕੁਲ ਗਲਤ ਫੇਕ ਵੀਡੀਓ YouTube ਤੇ ਆ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਅਗਰ ਪਸ਼ੂ ਪਾਲਣ ਦਾ ਤੁਸੀਂ ਧੰਦਾ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਹਾਡੇ ਕੋਲ ਪੰਜਾਹ ਪਰਸੈਂਟ ਹੀ, ਪੰਜਾਹ ਜਾਂ ਚਾਲੀ ਪਰਸੈਂਟ ਤੱਕ ਹੀ ਇਨਕਮ ਬਚਦੀ। ਅਗਰ ਲੱਖ ਰੁਪਈਆ ਦੇ ਦੁੱਧ ਤੁਹਾਡਾ ਮਹੀਨੇ ਦਾ ਜਾ ਰਿਹਾ, ਉਸ ਵਿੱਚੋਂ ਤੁਹਾਨੂੰ ਮਹੀਨੇ ਦਾ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਆਲਮੋਸਟ ਬਚਦਾ।
ਮਤਲਬ ਸਾਲ ਦਾ ਬੰਦਾ ਘੱਟੋ ਘੱਟ ਕੋਈ ਚਾਰ ਪੰਜ ਲੱਖ ਰੁਪਇਆ ਕਮਾ ਲੈਂਦਾ ਏ।
ਦੇਖੋ ਜੀ, ਅਗਰ ਤੁਹਾਡੇ ਕੋਲ
ਮੈਨੂੰ ਤਾਂ ਦੇਖੋ ਜੀ ਬਹੁਤ ਵਧੀਆ ਬਿਜ਼ਨਸ ਲੱਗਿਆ ਏ।
ਹਾਂਜੀ ਹਾਂਜੀ
ਤੇ ਤੁਸੀਂ ਚੱਲ ਮੈਨੂੰ ਇਹ ਚੀਜ਼ ਦੱਸੋ ਕਿ ਬਿਜ਼ਨਸ ਇਹ ਹੋਰਾਂ ਨੂੰ ਵੀ ਕਰਨਾ ਚਾਹੀਦਾ ਹੈ ਕਿ ਜਾਂ ਕੋਈ ਹੋਰ ਬਿਜ਼ਨਸ ਪੈਣਾ ਚਾਹੀਦਾ ਕਿ ਜਾਂ ਡੰਗਰਾਂ ਦਾ ਬਿਜ਼ਨਸ ਸਭ ਤੋਂ ਬੈਸਟ ਬਿਜ਼ਨਸ ਹੈ?
ਦੇਖੋ ਢਿੱਲੋਂ ਸਾਹਿਬ, ਅੱਜ ਕੱਲ੍ਹ ਮੈਂ ਦੇਖ ਰਿਹਾ ਪਹਿਲਾਂ ਤੇ ਨਸ਼ੇ ਦੀ ਦੌਰ ਬਹੁਤ ਜ਼ਿਆਦਾ ਚੱਲ ਚੁੱਕਾ ਪੰਜਾਬ ਦੇ ਵਿੱਚ, ਬਹੁਤ ਮੁੰਡੇ ਨਸ਼ੇ ਦੇ ਵਿੱਚ ਪੈ ਚੁੱਕੇ ਨੇ।
ਹਾਂਜੀ।
ਇਹ ਕੰਮ ਨੂੰ ਛੱਡ ਕੇ ਆਪਣਾ ਅਸੀਂ ਪਿਛੋਕੜ ਨੂੰ ਭੁੱਲ ਚੁੱਕੇ ਹਾਂ। ਜਿਹੜਾ ਮੇਨ ਸਾਡਾ ਸਾਡੇ ਦਾਦੇ ਪੜਦਾਦੇ ਕਰਦੇ ਆਏ ਨੇ ਸ਼ੁਰੂ ਤੋਂ, ਮੇਨ ਜਿਹਦੇ ਘਰ ਵਿੱਚ ਦੁੱਧ ਜਾਂ ਲਵੇਰਾ ਨਹੀਂ ਹੁੰਦਾ, ਉੱਥੇ ਕਾਮਯਾਬੀ ਨੂੰ ਨਹੀਂ ਹਾਸਲ ਕੀਤਾ ਜਾ ਸਕਦਾ। ਜ਼ਰੂਰੀ ਹੈ ਵੀ ਘਰ ਦੇ ਵਿੱਚ ਪਸ਼ੂ ਹੋਣੇ ਬਹੁਤ ਜ਼ਰੂਰੀ ਨੇ। ਤੇ ਇਹ ਧੰਦਾ ਇਹੋ ਜਿਹਾ, ਇਹ ਸਦਾਬਹਾਰ ਹੈ। ਦੁੱਧ ਇਹੋ ਜਿਹੀ ਚੀਜ਼ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਦੁੱਧ ਦੀ ਜ਼ਰੂਰਤ ਕੋ।
ਇਹਨਾਂ ਨੂੰ ਤੁਸੀਂ ਹੱਥਾਂ ਨਾਲ ਚੋਂਦੇ ਜਾਂ ਮਸ਼ੀਨਾਂ ਰੱਖੀਆਂ ਨੇ?
ਇਹ ਮੇਰੇ ਕੋਲ ਇੱਕ ਮਸ਼ੀਨ ਲਈ ਘਰ ਹੈਗੀ ਅੰਦਰ, ਆਪਾਂ ਥੋੜੀ ਦੇਰ ਬਾਅਦ ਉਧਰ ਵੀ ਕੈਮਰਾ ਮੈਨ ਲੈ ਕੇ ਜਾਵਾਂਗੇ ਉਧਰ ਨੂੰ।
ਲੋ ਜੀ, ਤੁਹਾਨੂੰ ਗਾਵਾਂ ਤੇ ਆਪਣਾ ਮੱਝਾਂ ਦਿਖਾ ਦਿੱਤੀਆਂ ਨੇ ਤੇ ਉਹਨਾਂ ਨੇ ਉਸ ਤੇ ਵੀ ਦੱਸਤੀ ਆ ਤੇ ਲੀਟਰ ਵੀ ਦੱਸਤੇ ਕਿੰਨੇ ਤੋਂ ਲੀਟਰ ਦੁੱਧ ਦਿੰਦੀਆਂ ਨੇ।
ਜੇ ਤੁਸੀਂ ਦੁੱਧ ਦੀ ਗੱਲ ਕਰੋ, ਆ ਜਾਓ। ਇਹ ਦੇਖੋ, ਜਿੱਦਾਂ ਹੁਣ ਮੇਰੀ ਆਹ ਦੇਖੋ ਇੱਕ ਇਹ ਮੋਹਰੇ ਨਸਲ ਦੀ ਮੱਝ ਆ, ਇਹ ਹਰਿਆਣਵੀ ਮੱਝ ਆ।
ਹਾਂਜੀ ਹਾਂਜੀ
ਇਹਦੇ ਥੱਲੇ ਦੁੱਧ ਜਦੋਂ ਮੈਂ ਲੈ ਕੇ ਆਇਆ ਸੀ, ਚੌਦਾਂ ਲੀਟਰ ਦੇ ਲਾਗੇ ਸੀਗਾ ਦੁੱਧ।
ਹਾਂਜੀ ਹਾਂਜੀ
ਇਹ ਹਰਿਆਣੇ ਤੋਂ ਲਿਆਂਦੀ ਸੀ ਮੱਝ। ਇਹ ਇਹ ਮੱਝ ਆ, ਇਹ ਮੱਝ ਮੈਂ ਲੈ ਕੇ ਆਇਆ ਸੀ ਜਲੰਧਰ ਤੋਂ।
ਹਾਂਜੀ ਹਾਂਜੀ
ਇਹਦਾ ਭਾਜੀ ਗਿਆਰਾਂ ਲੀਟਰ ਦੁੱਧ ਸੀਗਾ।
ਹਾਂਜੀ
ਚੌਥੇ ਸੂਏ ਤੇ ਮੱਝ ਆ, ਇਸ ਟਾਈਮ ਚੌਥੇ ਲੱਗੀ ਹੋਈ ਹੈ, ਚੌਥੇ ਸੂਏ ਤੇ, ਤੇ ਇਹ ਹੁਣ ਸੂਣ ਵਾਲੀ ਹੈ।
ਹਾਂਜੀ।
ਤੇ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਤੇ ਲਾਈਕ ਵੀ ਕਰਨਾ ਜੀ ਤੇ ਦੱਸਣਾ ਬਿਜ਼ਨਸ ਕਿਵੇਂ ਦਾ ਇਹਦੇ।
ਆਹ ਦੇਖੋ, ਅੱਗੇ ਆ ਜਾਓ।
ਜੇ ਕਿਸੇ ਨੇ ਕੋਈ ਵੱਧ ਨੌਲੇਜ ਲੈਣੀ ਤੇ ਆਪਾਂ ਨੰਬਰ ਥੱਲੇ ਦੇ ਦਾਂਗੇ।
ਇਹ ਮੇਰੀ ਗਾਂ ਜਿਹੜੀ ਸਾਹੀਵਾਲ ਦੀ ਹੈ, ਜਦੋਂ ਮੈਂ ਲਿਆਂਦੀ ਸੀ, ਦੂਜੇ ਸੂਏ ਲਿਆਂਦੀ ਸੀ, ਅਠਾਰਾਂ ਤੋਂ ਵੀਹ ਲੀਟਰ ਦੁੱਧ ਦੇ ਥੱਲੇ ਸੀਗਾ।
ਹਾਂਜੀ।
ਇਹ ਤੋਂ ਪਿੱਛੇ ਐਚ ਐਫ ਨਸਲ ਦੀ ਹੈ, ਬਾਈ ਲੀਟਰ ਦੁੱਧ ਦੀ ਮੈਂ ਲੈ ਕੇ ਆਇਆ ਸੀ ਅੱਜ।